ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਐਮਸੀ ਮੌਜੂਦ ਨੇ, ਹੋਰ ਮੋਹਤਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਇਸ ਘੱਗਰ ਦੇ ਬਾਰੇ ਤੁਹਾਡਾ ਕੀ ਕਹਿਣਾ ਤੇ ਤੁਹਾਡੀ ਸਰਕਾਰ ਵੱਲੋਂ ਕੀ ਉਪਰਾਲੇ ਆ ਜਿਹੜੇ ਕੀਤੇ ਜਾ ਰਹੇ ਆ?
ਜਿਹੜਾ ਘੱਗਰ ਦੇ ਹਾਲਾਤ ਹੈ ਜੀ, ਪਹਿਲਾਂ ਤੋਂ ਪਾਣੀ ਚੜ੍ਹਦਾ ਤੁਰਿਆ ਆ ਰਿਹਾ ਸੀਗਾ। ਅੱਜ ਰਾਤ ਦੀ ਖਬਰ ਹੈਗੀ, ਕੱਲ੍ਹ ਤੋਂ ਲੈ ਕੇ ਅੱਜ ਇੱਕ ਫੁੱਟ ਪਾਣੀ ਘਟਿਆ ਹੈ, ਪਰ ਫਿਰ ਵੀ ਆਪਾਂ ਨੂੰ ਅਵੇਸਲੇ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਸਰਕਾਰ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹੈ। ਸਾਡੇ ਐਮ ਐਲ ਏ ਸਾਹਿਬ ਵੀ ਪੂਰਾ ਜੋ ਬੰਨ੍ਹ ਦਾ ਨਿਰੀਖਣ ਕਰਕੇ ਗਏ ਆ ਮੋਟਰਸਾਈਕਲ ਤੇ ਸਾਰੀ ਸੰਗਤ ਨੂੰ ਨਾਲ ਲੈ ਕੇ। ਸਾਡੇ ਜਿਹੜੇ ਕਿਸਾਨ ਵੀਰ ਆ ਆਪਣੇ ਟਰੈਕਟਰ ਲੈ ਕੇ ਦਿਨ ਰਾਤ ਲੱਗੇ ਹੋਏ ਆ। ਕੋਈ ਇੱਕ ਵਾਰੀ ਰਾਹਤ ਦੀ ਖਬਰ ਤਾਂ ਹੈ, ਲੇਕਿਨ ਆਪਾਂ ਨੂੰ ਅਵੇਸਲੇ ਹੋਣ ਦੀ ਲੋੜ ਨਹੀਂ ਹੈਗੀ, ਕਿਉਂ ਪਿੱਛੇ ਬਾਰਿਸ਼ਾਂ ਕਾਫੀ ਹੈਗੀਆਂ ਤੇ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਮੈਂ ਕਿਸਾਨ ਭਰਾਵਾਂ ਦਾ ਜਿੱਥੇ ਧੰਨਵਾਦ ਕਰਦਾ ਵੀ ਉਹ ਆਪਣੇ ਟਰੈਕਟਰ ਲੈ ਕੇ ਲੱਗੇ ਹੋਏ ਆ, ਉੱਥੇ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਵੀ ਇਹਨਾਂ ਦਾ ਪੂਰਾ ਸਾਥ ਦੇਈਏ, ਕਿਉਂਕਿ ਜੇ ਕੋਈ ਦਿੱਕਤ ਆਉਂਦੀ ਆ ਨਾ ਫਿਰ ਕੋਈ ਕਿਸਾਨ ਬਚਦਾ ਨਾ ਸ਼ਹਿਰ ਵਾਲੇ ਬਚਦੇ ਆ। ਸੋ ਸਾਰੇ ਮੈਂ ਕਹਿੰਦਾ ਵੀ ਪਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਕਿਰਪਾ ਰੱਖਣਗੇ ਤੇ ਹਾਲਾਤ ਠੀਕ ਰਹਿਣਗੇ, ਪਰ ਫਿਰ ਵੀ ਸਾਨੂੰ ਅਵੇਸਲੇ ਹੋਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ, ਪੰਜਾਬੀ ਤਾਂ ਜਾਣੀ ਇਸ ਗੱਲਾਂ ਤੋਂ ਜਾਂਦੇ ਆ। ਗੁਰੂ ਗੁਰੂ ਨਾਨਕ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪਤਾ ਨਹੀਂ ਕੈਸੀ ਇਹਨਾਂ ਨੂੰ ਥਾਪਣਾ ਦਿੱਤੀ ਹੈ, ਕਿੰਨੇ ਵਾਰੀ ਇਹ ਉੱਜੜ ਗਏ ਤੇ ਕਿੰਨੇ ਵਾਰੀ ਦੁਬਾਰੇ ਜਿਹੜੇ ਸੁਰਜੀਤ ਹੋ ਗਏ ਹਨਾ ਦੁਬਾਰਾ। ਤੇ ਹੁਣ ਆਪਾਂ ਜੇ ਗੱਲ ਕਰੀਏ, ਘੱਗਰ ਦੇ ਵਿੱਚ ਪਾਣੀ ਦਾ ਵਹਾਅ ਹੈ ਜਿਹੜਾ ਕਾਫੀ ਤੇਜ਼ ਹੈ ਤੇ ਪਿੱਛੋਂ ਵੀ ਖਬਰਾਂ ਆ ਰਹੀਆਂ ਜਿਹੜਾ ਕਿ ਹੋਰ ਪਾਣੀ ਛੱਡਿਆ ਜਾ ਰਿਹਾ ਹੈ। ਹੁਣ ਤਾਂ ਮੈਨੂੰ ਇਹ ਲੱਗਦਾ ਵੀ ਇੰਦਰ ਦੇਵਤਾ ਹੀ ਜੇ ਮਾੜਾ ਮੋਟੀ ਮਿਹਰਬਾਨੀ ਕਰੇ ਤਾਂ ਬਚ ਸਕਦੇ ਆ, ਨਹੀਂ ਤਾਂ ਮੇਰੇ ਖਿਆਲ ਦੇ ਵਿੱਚ ਪੰਜ ਚਾਰ ਫੁੱਟ ਦੀ ਖੇਡ ਹੈ।
ਬਿਲਕੁਲ ਜੀ, ਜਿੱਦਾਂ ਰਾਵੀ ਤੇ ਸਤਲੁਜ ਦਾ ਆਪਾਂ ਹਾਲਾਤ ਦੇਖ ਹੀ ਰਹੇ ਹਾਂ, ਬਹੁਤ ਮਾੜੇ ਹਾਲਾਤ ਹੈ ਜੀ ਉਧਰ ਲੋਕਾਂ ਦੇ, ਪਰ ਫਿਰ ਵੀ ਪੰਜਾਬੀਆਂ ਦੀ ਸ਼ਾਬਾਸ਼ੀ ਹੈ ਜਿਹੜੇ ਦੇਖੋ ਅਜੇ ਵੀ ਆਪਣੇ ਵੀ ਇੱਧਰ ਹਾਲਾਤ ਖਰਾਬ ਹੈ, ਫਿਰ ਵੀ ਲੋਕ ਆਪਣੇ ਇੱਧਰੋਂ ਲੋਕ ਜਾ ਕੇ ਉੱਧਰ ਰਾਸ਼ਨ ਪਾਣੀ ਲੈ ਕੇ ਜਾ ਰਹੇ ਹੈ, ਉੱਧਰ ਬੋਰੇ ਲਿਜਾ ਰਹੇ, ਉਹਨਾਂ ਦੀ ਮਦਦ ਕਰ ਰਹੇ ਹੈ। ਇਹੀ ਪੰਜਾਬੀਆਂ ਦੀ ਖਾਸੀਅਤ ਹੈ ਕਿ ਉਹ ਜਦੋਂ ਆਪਣੇ ਇੱਥੇ ਤੇਈ 'ਚ ਹੜ੍ਹ ਆਏ ਸੀ ਤਾਂ ਪੂਰਾ ਏਰੀਆ ਸੀ ਜਿਹੜਾ ਦੇਖੋ ਆਪਣੇ ਸਰਦੂਲਗੜ੍ਹ ਪਹੁੰਚਿਆ ਸੀ। ਤੋਂ ਆਪਣਾ ਵੈਸੇ ਆਪਣਾ ਵੀ ਹੱਕ ਬਣਦਾ ਵੀ ਆਪਾਂ ਜਿੱਥੇ ਦਿੱਕਤ ਆਈ ਹੈ, ਸੁਲਤਾਨਪੁਰ ਲੋਧੀ ਹੈ, ਮੰਡ ਦੇ ਏਰੀਏ 'ਚ ਹੈ, ਤੇ ਵੱਧ ਤੋਂ ਵੱਧ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਤੇ ਨਾਲ ਦੀ ਨਾਲ ਆਪਾਂ ਨੂੰ ਆਪਣੇ ਇੱਥੇ ਵੀ ਅਵੇਸਲੇ ਨਹੀਂ ਹੋਣਾ ਚਾਹੀਦਾ, ਕਿਉਂ ਇੱਥੇ ਵੀ ਆਪਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ, ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੀਦਾ, ਜਿੱਦਾਂ ਇਹ ਆਪਣੇ ਟਰੈਕਟਰਾਂ ਨਾਲ ਲੱਗੇ ਹੋਏ ਆ। ਸਾਡੀ ਨਗਰ ਪੰਚਾਇਤ ਵੀ ਪੂਰਾ ਸਾਥ ਦੇ ਰਹੀ ਹੈ, ਸਰਕਾਰ ਵੱਲੋਂ ਵੀ ਜੇ ਬੀ ਸੀ ਹੈ, ਤੇਲ ਦਾ ਸਾਰਾ ਇੰਤਜ਼ਾਮ ਕੀਤਾ ਗਿਆ। ਬਾਕੀ ਫਿਰ ਵੀ ਮੈਂ ਵਾਰ-ਵਾਰ ਇਹੀ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖਣਗੇ। ਇੰਦਰ ਦੇਵਤਾ ਤੁਹਾਡੇ ਵਾਲੀ ਗੱਲ ਆ ਵੀ ਕਿਰਪਾ ਰੱਖੇ ਤਾਂ, ਪਰ ਸੁਚੇਤ ਰਹਿਣ ਦੀ ਲੋੜ ਹੈ। ਦੋ ਚਾਰ ਦਿਨ ਅਜੇ ਸੁਚੇਤ ਰਹਿਣ ਦੀ ਪੂਰੀ ਲੋੜ ਹੈ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖਣਗੇ।